ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਵੱਡੀ ਅਪਡੇਟ ਫਿਰ ਤੋਂ ਲੈ ਕੇ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਗੱਲ ਕਰ ਰਹੇ ਹਾਂ ਅੱਜ ਆ ਰਹੀ ਵੱਡੀ ਅਪਡੇਟ ਬਾਰੇ। ਸੋ ਦੋਸਤੋ, ਜਿਵੇਂ ਕਿ PSPCL ਮਹਿਕਮਾ ਜਿਹੜਾ ਕਿ ਸਖਤ ਰੁਖ ਅਪਣਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਮੁਫਤ ਬਿਜਲੀ ਦੇ ਉੱਤੇ ਸਰਕਾਰ ਜਿਹੜੀ ਹੈ ਝਟਕੇ ਤੋਂ ਝਟਕਾ ਦੇਣ ਦੇ ਲਈ ਤਿਆਰ ਬੈਠੀ ਹੈ। ਜਿਨ੍ਹਾਂ ਨੂੰ ਵੀ ਮੁਫਤ ਬਿਜਲੀ ਦੀ ਸਹੂਲਤ ਮਿਲ ਰਹੀ ਹੈ, 600 ਯੂਨਿਟ ਬਿਜਲੀ ਫ੍ਰੀ ਮਿਲ ਰਹੀ ਹੈ, ਉਹਨਾਂ ਤੇ ਜਿਹੜਾ ਵੱਡਾ ਝਟਕਾ ਇੱਕ ਲੱਗਣ ਵਾਲਾ ਹੈ। ਸੋ ਉਹ ਵੱਡਾ ਝਟਕਾ ਕੀ ਹੈ, ਅੱਜ ਦੱਸਦੇ ਹਾਂ। ਸੋ ਇਹ ਵੱਡਾ ਝਟਕਾ ਇਹ ਹੈ ਕਿ ਉਹਨਾਂ ਦੀਆਂ ਵੈਰੀਫਿਕੇਸ਼ਨਾਂ ਜਿਹੜੀਆਂ ਨੇ ਚਾਲੂ ਹੋ ਚੁੱਕੀਆਂ ਨੇ। ਪਿੰਡਾਂ ਦੇ ਵਿੱਚ ਪਤਾ ਲਗਾਇਆ ਜਾ ਰਿਹਾ ਹੈ, ਜਿਹੜੇ ਪਿੰਡਾਂ ਦੇ ਵਿੱਚ ਲਾਈਨਮੈਨ ਜਿਹੜੇ ਨੇ ਕੰਪਲੇਂਟਾਂ ਕਰਦੇ ਨੇ ਉਹਨਾਂ ਦੁਆਰਾ, ਕਿ ਕੌਣ ਜਿਹੜਾ ਮੁਫਤ ਬਿਜਲੀ ਦੀ ਜ਼ਿਆਦਾ ਸਹੂਲਤ ਜਿਹੜਾ ਵਰਤ ਰਿਹਾ ਹੈ, ਕਿ ਕੌਣ ਜਿਹੜਾ ਇਸ ਨੂੰ ਅਜਾਈਂ ਗਵਾ ਰਿਹਾ ਹੈ। ਭਾਵ ਕਿ ਜਿਵੇਂ ਕਿ ਸਾਡੀ ਜਿਹੜੀ ਮੁਫਤ ਬਿਜਲੀ ਹੈ, ਉਹਦੇ ਰਾਹੀਂ ਕਈ ਪਿੰਡਾਂ ਦੇ ਵਿੱਚ ਸ਼ਿਕਾਇਤਾਂ ਆ ਰਹੀਆਂ ਨੇ ਕਿ ਜਿਹੜੀ ਸਮਰਸੀਬਲ ਮੋਟਰ ਹੈ ਉਹ ਗਲੀਆਂ ਦੇ ਵਿੱਚ ਛੱਡ ਕੇ ਪਾਣੀ ਛੱਡਿਆ ਜਾਂਦਾ ਹੈ, ਕਿ ਬਿਜਲੀ ਤਾਂ ਫ੍ਰੀ ਹੈ, ਕਿ ਸਰਕਾਰ ਨੂੰ ਕਿਹੜਾ ਫਰਕ ਪੈਣਾ ਕੁਛ। ਉਹਨਾਂ ਨੂੰ ਜਿਹੜਾ ਇੱਕ ਵਾਰਨਿੰਗ ਦੇ ਦਿੱਤੀ ਜਾਵੇਗੀ ਹੁਣ ਜਿਹੜੀ ਗੌਰਮੈਂਟ ਵੱਲੋਂ, ਕਿ ਜੇਕਰ ਅਜਿਹਾ ਤੁਸੀਂ ਫਿਰ ਵੀ ਕਰਦੇ ਹੋ ਤਾਂ ਤੁਹਾਡੀ ਜਿਹੜੀ 600 ਯੂਨਿਟ ਹੈ ਉਹ ਬੰਦ ਕਰ ਦਿੱਤੀ ਜਾਵੇਗੀ। ਜਿਹੜੇ ਵੀ ਅਜਿਹਾ ਕੰਮ ਕਰਦੇ ਨੇ, ਜਿਹੜੇ ਗਲੀਆਂ ਦੇ ਵਿੱਚ ਟੂਟੀਆਂ ਛੱਡ ਕੇ ਰੱਖਦੇ ਨੇ ਜਾਂ ਪਾਣੀ ਨੂੰ ਵੇਸਟ ਕਰਦੇ ਨੇ ਜਾਂ ਬਿਜਲੀ ਨੂੰ ਵੇਸਟ ਕਰਦੇ ਨੇ, ਉਹਨਾਂ ਨੂੰ ਜਿਹੜਾ ਇਹ ਝਟਕਾ ਜਿਹੜਾ ਸਰਕਾਰ ਵੱਲੋਂ ਲੱਗਣ ਜਾ ਰਿਹਾ ਹੈ। ਉਹਨਾਂ ਨੂੰ ਨਹੀਂ ਮਿਲੇਗੀ ਮੁਫਤ ਬਿਜਲੀ, ਕਿਉਂਕਿ ਗੌਰਮੈਂਟ ਦਾ ਕਹਿਣਾ ਹੈ ਕਿ ਇੱਕ ਤਾਂ ਉਹ ਸਰਕਾਰੀ ਜਿਹੜੀ ਊਰਜਾ ਹੈ ਉਹਦਾ ਗਲਤ ਫਾਇਦਾ ਚੁੱਕ ਰਹੇ ਨੇ, ਦੂਜਾ ਜਿਹੜਾ ਧਰਤੀ ਦੇ ਵਿੱਚੋਂ ਪਾਣੀ ਮੁਕਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਉਹ ਪਾ ਰਹੇ ਨੇ। ਇਸ ਕਰਕੇ ਜਿਹੜੇ ਅਜਿਹੇ ਵਿਅਕਤੀ ਨੇ ਜਿਹੜੇ ਬਿਜਲੀ ਦੀ ਦੁਰਵਰਤੋਂ ਕਰਕੇ ਜਾਂ ਫਿਰ ਪਾਣੀ ਨੂੰ ਵੇਸਟ ਕਰ ਰਹੇ ਨੇ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਪੰਜਾਬ ਦਾ ਦਿਨ ਪ੍ਰਤੀ ਦਿਨ ਹੇਠਾਂ ਜਾ ਰਿਹਾ ਹੈ, ਕਿ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਹੈ ਕਿ ਪੀਣ ਵਾਲਾ ਪਾਣੀ ਵੀ ਪੰਜਾਬ ਦੇ ਕੋਲ ਨਹੀਂ ਬਚੇਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਜਿਹੜੇ ਵੀ ਅਜਿਹਾ ਕੰਮ ਕਰਦੇ ਨੇ ਉਹ ਜਾਂ ਤਾਂ ਆਪਣੇ ਆਪ ਨੂੰ ਸੁਧਾਰ ਲੈਣ ਜਾਂ ਫਿਰ ਇਹ ਜਿਹੜਾ 600 ਯੂਨਿਟ ਮੁਫਤ ਬਿਜਲੀ ਹੈ ਉਹ ਬੰਦ ਹੋ ਜਾਵੇਗੀ, ਫਿਰ ਉਹ ਬਿੱਲ ਭਰਨ ਲਈ ਤਿਆਰ ਰਹਿਣ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀਆਂ ਹੋਰ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।